ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡੇ ਆਪਣੇ ਚੈਨਲ Grewal Punjabi Treval Vlogs ਤੇ। ਆਸ ਕਰਦੇ ਹਾਂ ਸਭ ਚੜ੍ਹਦੀ ਕਲਾ ਚ ਹੋਵੋਗੇ ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ ਜੀ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਤੇ ਅੱਜ ਹੈਗੀ ਮੱਘਰ ਮਹੀਨੇ ਦੀ ਸੰਗਰਾਂਦ ਦਾ ਪਵਿੱਤਰ ਦਿਹਾੜਾ ਤੇ ਆਪਾਂ ਚੱਲਿਆਂਗੇ ਗੁਰਦੁਆਰਾ ਸਾਹਿਬ, ਲਵਾਉਣੇ ਚੱਲ ਕੇ ਹਾਜ਼ਰੀ ਮਹਾਰਾਜ ਦੇ ਚਰਨਾਂ 'ਚ, ਨਾਲੇ ਤੁਹਾਨੂੰ ਕਰਵਾਉਣੇ ਦਰਸ਼ਨ। ਤੇ ਆਪਣੇ ਪਿੰਡ ਬਹੁਤ ਸੰਗਤ ਜੁੜਦੀ ਸੀ ਹਰ ਸੰਗਰਾਂਦ ਤੇ ਗੁਰਦੁਆਰਾ ਸਾਹਿਬ, ਸੰਗਤਾਂ ਵੱਲੋਂ ਸੇਵਾ ਵੀ ਕੀਤੀ ਜਾਂਦੀ ਹੈਗੀ। ਤੇ ਆਪਣੇ ਨਾਲ ਦੇ ਸਾਥੀ ਜਗਤਾਰ ਸਿੰਘ ਰੰਧਾਵਾ ਸਲੈਂਪਰ ਵਾਲੇ ਜੀ ਗਏ ਹੋਏ ਨੇਗੇ ਨਨਕਾਣਾ ਸਾਹਿਬ ਯਾਤਰਾ ਤੇ, ਉਹ ਵੀ ਆਪਣੇ ਨਾਲ ਹੀ ਵੀਡੀਓ ਸ਼ੂਟ ਕਰਦੇ ਹੁੰਦੇ ਨੇਗੇ ਤੇ ਬਹੁਤ ਸੋਹਣੇ ਬਲੌਗ ਹੁੰਦੇ ਨੇ ਧਾਰਮਿਕ ਉਹਨਾਂ ਦੇ। ਸੋ ਵੱਧ ਤੋਂ ਵੱਧ ਉਹਨਾਂ ਦੇ ਚੈਨਲ ਨੂੰ ਵੀ ਸਪੋਰਟ ਕਰਿਆ ਕਰੋ ਤੇ ਵੱਧ ਤੋਂ ਵੱਧ ਦੇਖਿਆ ਕਰੋ ਉਹਨਾਂ ਦੀਆਂ ਵੀਡੀਓ। ਲੋਕ ਪੰਜਾਬੀ ਚੈਨਲ ਆ ਉਹਨਾਂ ਦਾ ਜੀ, ਲੋਕਬਾਣੀ ਪੰਜਾਬੀ ਚੈਨਲ YouTube ਤੇ, ਤੇ ਫੇਸਬੁੱਕ ਤੇ ਵੀ ਉਹਨਾਂ ਦਾ ਪੇਜ ਬਣਿਆ ਹੋਇਆ ਹੈਗਾ ਤੇ ਪੰਜਾਬੀ ਲੋਕ ਚੈਨਲ ਦੇ ਨਾਂ ਤੇ। ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਉਹਨਾਂ ਨੂੰ ਵੀ। ਤੇ ਆਪਾਂ ਚੱਲਦੇ ਹਾਂ ਹੁਣ ਗੁਰੂ ਘਰ, ਚੱਲ ਕੇ ਲਵਾਉਣੇ ਜੀ ਹਾਜ਼ਰੀ, ਨਾਲੇ ਤੁਹਾਨੂੰ ਕਰਵਾਉਣੇ ਦਰਸ਼ਨ। ਤੇ ਸੰਗਰਾਂਦ ਦੇ ਪਵਿੱਤਰ ਦਿਹਾੜੇ ਤੇ ਜੀ ਜ਼ਰੂਰ ਵੱਧ ਚੜ੍ਹ ਕੇ ਹਾਜ਼ਰੀ ਲਵਾਇਆ ਕਰੋ, ਕਿਉਂਕਿ ਇਹ ਕਰਮਾਂ ਵਾਲਾ ਦਿਨ ਮਹੀਨੇ ਬਾਅਦ ਆਉਂਦਾ ਹੈਗਾ, ਹੈ ਨਾ। ਤੇ ਹਰ ਮਹੀਨੇ ਸੰਗਰਾਂਦ ਦਾ ਪਵਿੱਤਰ ਦਿਹਾੜਾ ਗੁਰੂ ਘਰਾਂ 'ਚ ਮਨਾਇਆ ਜਾਂਦਾ ਹੈਗਾ ਜੀ। ਸੋ ਵੱਧ ਤੋਂ ਵੱਧ ਸੰਗਤ ਪਹੁੰਚਿਆ ਕਰੋ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਲਵਾ ਕੇ ਵੱਧ ਤੋਂ ਵੱਧ ਖੁਸ਼ੀਆਂ ਪ੍ਰਾਪਤ ਕਰਿਆ ਕਰੋ ਜੀ। ਚੱਲਦੇ ਹਾਂ ਜੀ ਗੁਰੂ ਘਰ, ਚੱਲ ਕੇ ਮਿਲਦੇ ਹਾਂ ਜੀ। ਅਮਨਦੀਪ ਵੀ ਪਹੁੰਚ ਚੁੱਕਿਆ ਆਪਣੇ ਕੋਲੇ ਤੇ ਇਹ ਵੀ ਬੰਦਾ ਘੈਂਟ ਹੈਗਾ ਤੇ ਹਰ ਐਤਵਾਰ ਆਪਣੇ ਨਾਲ ਹਾਜ਼ਰੀ ਲਵਾਉਂਦਾ ਹੈਗਾ। ਇਹ ਛੋਟੇ ਛੋਟੇ ਜਵਾਕ ਆਪਾਂ ਨੂੰ ਲੈਣ ਆਏ ਨੇਗੇ ਤੇ ਬੱਚੇ ਤਾਂ ਰੱਬ ਦਾ ਰੂਪ ਹੁੰਦੇ ਨੇਗੇ ਜੀ। ਸੋ ਹੁਣ ਆਪਾਂ ਚੱਲਦੇ ਆਂਗੇ ਇਹਨਾਂ ਨਾਲ ਹੀ ਗੁਰੂ ਘਰ, ਚੱਲ ਕੇ ਲਵਾਉਣੇ ਆ ਹਾਜ਼ਰੀ। ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ, ਸੰਗਤ ਪਹੁੰਚੀ ਜਾ ਰਹੀ ਆ।
ਮਾਰਗ ਸੰਸਾਰ ਕੋ ਨਾਨਕ।
ਲਓ ਜੀ, ਕਰ ਲਓ ਦਰਬਾਰ ਸਾਹਿਬ ਦਰਸ਼ਨ। ਤੇ ਸੇਵਾਦਾਰ ਪਹੁੰਚ ਚੁੱਕੇ ਨੇ, ਸੇਵਾ ਕਰੀ ਜਾਂਦੇ ਨੇ, ਮਾਈਆਂ ਵੀ ਸੇਵਾ ਕਰੀ ਜਾ ਰਹੀਆਂ ਨੇ। ਲਓ ਜੀ, ਇਹ ਆਪਣੇ ਗੁਰਦੁਆਰੇ ਦੇ ਮੁੱਖ ਬਾਬਾ ਜੀ ਬੈਠੇ ਨੇਗੇ, ਇੱਧਰ ਚਾਚਾ ਜੀ ਨਾਲ ਬੈਠੇ ਨੇਗੇ। ਲਓ ਜੀ, ਮਾਈਆਂ ਵੱਲੋਂ ਸੇਵਾ ਕੀਤੀ ਜਾ ਰਹੀ ਆ ਪ੍ਰਸਾਦੇ ਪਾਣੀ ਦੀ।
ਲੋ ਜੀ, ਸੇਵਾਦਾਰਾਂ ਵੱਲੋਂ ਬਰਤਨਾਂ ਦੀ ਸੇਵਾ ਕੀਤੀ ਜਾ ਰਹੀ ਹੈ।
ਚਲੋ ਆਇਆ ਕਰੋ, ਪ੍ਰਸਾਦਾ ਛਕ ਲਓ ਫਿਰ ਸਾਰੇ ਜਣੇ, ਉਧਰ ਬਾਜ ਮਾਰ ਦਿਓ।
ਲਓ ਜੀ, ਮਹਾਰਾਜ ਦੇ ਵੀ ਕਰਵਾਈਏ ਹੁਣ ਦਰਸ਼ਨ। ਸ੍ਰੀ ਵਾਹਿਗੁਰੂ ਜੀ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਮਾਲਾ। ਰਾਗ ਸੰਗ ਪੰਚ ਬਰੰਦਨ ਸੰਗ ਲਾਪਾਂ ਨੰਦਨ। ਪ੍ਰਥਮ ਰਾਗ ਭੈਰਵ ਕਰਹੁ, ਪੰਚ ਰਾਗਨੀ ਸੰਗ ਚਰਹੁ। ਪ੍ਰਥਮ ਭੈਰਵ ਲਾਗ ਪੁਨਾ ਕੋ ਗਾਵੈ ਬੰਦਗੀ। ਪੁਨਾ ਸਲੋਕੇ ਕੋ ਵਾਰੀ, ਪੈਰਾਂ ਕੀ ਪੰਚ ਨਾਰੀ। ਪੰਚ ਮਾਰਖ ਸਾਧ ਸੁਨਾਵਾ, ਗੰਗਾ ਤਮਨਾ ਮਡ ਲਾਗ ਲਗਾਵੇ। ਲੜਤ ਬਲਾਵਰ ਗਾਵੇ ਆਪਣੀ ਆਪਣੀ ਭਾਂਤ, ਅਸ਼ਟ ਪੁੱਤਰ ਭੈਰਵ ਕੇ ਗਾਵਾਂ ਗਾਵਨ ਪਤ। ਦੁਤੀਆ ਮਾਲਕ ਸਤ ਲਾਪਾਂ, ਸੰਗ ਰਾਗਨੀ ਪੰਚ ਥਾਪਾਂ। ਗੌਰ ਕਰੇ ਅਰਗੋਬਿੰਦ ਗਾਵੇ, ਗੰਧਾਰੀ ਸੇ ਉਚਾਰੀ। ਧਨਾਸਰੀ ਪੰਚ ਗਾਵੇ, ਮਾਰ ਕੋ ਸਤ ਸੰਗ ਲਾਏ। ਮਾਰੇ ਮਰਤ ਰੰਗ ਮੇਵਾ, ਪ੍ਰਗਟ ਚੰਦ ਕੋ ਸੁਖ ਵਾਰੇ। ਖਗਟ ਪੌੜਾ ਲਗ ਜਾਏ, ਅਸ਼ਟ ਮਾਇ ਕੋ ਸਤ ਸੰਗ ਲਾਇ। ਪੁਨ ਆਏ ਹਿੰਡੋਲ। ਪੰਚ ਨਾਰ ਸੰਗ ਅਸ਼ਟ ਸੁਤ, ਉਠੇ ਤਾਨ ਕਲੋਲ। ਗਾਇਨ ਤਾਰ ਲਗਾਵਹੀ। ਤੇ ਲੰਗੇ ਦੇਵ ਕੋ ਆਏ, ਸੰਤ ਸੰਗ ਸਹਾਇ। ਸਰਸ ਹੋਰੀ ਦਾ ਭਾਰਦਾ, ਸੰਗ ਲਾਇ ਪੰਚ ਰਾਜ। ਸੁਰਮਾ ਨੰਗ ਭਾਸ ਕਰ ਆਇਓ, ਚੰਦਰ ਬਿੰਦ ਮੰਗਲ ਸੁਹਾਇ। ਸਰਸ ਰਾਮ ਰਾਮ ਬਾਬਾ, ਗਾਵਨ ਸਰਸ ਸੰਤ ਕੁਮੋਦਾ। ਅਸ਼ਟ ਪੁੱਤਰ ਨਾ ਕਹੇ ਸਵਾਰੂ, ਪੁਨ ਆਇ ਗੁਰ ਕੇ ਵਾਰ। ਕਾ ਛੋਟੇ ਪੁੱਤ ਜੜੇ, ਟੋਟੇ ਕਹੇ ਆਰਾਪ। ਕਾ ਮੋਟੇ ਬੂਝੇ, ਸੰਗ ਦੇ ਫੇਕੇ ਥਾਪ। ਕਾ ਲੰਕਾ ਗੁਣ ਤਜੇ ਰਾਮਾ, ਕਮਲ ਕੁਸੁਮ ਚੰਪਕ ਨਾਮਾ। ਗੌਰਾ ਕੰਗੜਾ ਕਲਿਆਣਾ, ਅਸ਼ਟ ਪੁੱਤਰ ਦੇ ਫੇਕੇ ਰਾਮਾ। ਸਭ ਮਿਲ ਸ੍ਰੀ ਰਾਗ ਕਾ ਗਾਵੈ, ਪੰਚ ਸੰਗ ਵਰੰਗਣ ਗਾਵੈ। ਬੈਰਾਗ ਕਰ ਮਾਟੇ ਤੇਰੇ, ਗਲੇ ਗਾਵਾਂ ਆਸਾ ਗੁਰੂ। ਤੇ ਪਾਸਾ ਸੰਗ ਲਾਪੇ, ਸ੍ਰੀ ਰਾਗ ਸਭ ਪੰਚ ਥਾਪੀ। ਸਾਲੇ ਸਾਰਗ ਸਾਗਰ ਅਰ ਗਾਂਡ ਗੰਭੀਰ। ਅਸ਼ਟ ਪੁੱਤਰ ਸ੍ਰੀ ਰਾਗ ਕੋ, ਗੰਡ ਕੰਬ ਨੀਰ। ਖਾਟੂ ਮੇਘ ਰਾਗ ਕਾ ਗਾਵਾਂ, ਪੰਚ ਸੰਗ ਵਰੰਗਣ ਗਾਵੈ। ਸੋਰਠ ਗਾਂਡ
ਰਤਨ ਜਵਾਹਰ
ਕੰਠ ਤਿਨਾ ਬੜੀਆਂ। ਨਾਨਕ ਬਾਂਛੈ ਧੂਰ ਤਿਨ ਪਰ ਸਰਣ ਦਰ ਪਰੀਆਂ। ਮੰਦਰ ਪ੍ਰਭ ਰਤਨਾ ਰਹੇ ਨ ਕੋਈ ਨਾਨਕ ਬਾਂਛੈ ਧੂਰ ਤਿਨ ਪਰ ਸਰਣ ਦਰ ਪਰੀਆਂ। ਮੰਦਰ ਪ੍ਰਭ ਰਾਮ ਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਹੋਇਆ ਮੇਰੀ ਮਾਈ, ਸਤਿਗੁਰ ਮੈਂ ਪਾਇਆ। ਸਤਿਗੁਰ ਖਾਂਦਾ ਸਹਿ ਸੇਤੀ ਮਨ ਵਸਨਾ ਗਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਇਆ। ਸ਼ਬਦ ਕੀ ਗਾਵੇ ਹਰਿ ਤੇਰਾ ਨਾਮ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਇਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਲੇ ਹੋ ਤੂੰ ਨਾਮ ਮੋਰੇ, ਦੁਖ ਸਭ ਵਿਸਾਰਣਾ। ਅੰਗੀਕਾਰ।
ਅਕਾਲ ਕੀ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ।
ਵਰਗ
ਜੋ ਪ੍ਰਭ ਕੋ ਮਿਲੋ ਹੈ, ਰਾਜ ਕਰੇਗਾ ਖਾਲਸਾ। ਵਾਰ ਕੇ ਸਭ ਮਿਲੇਗੀ। ਵਾਹਿਗੁਰੂ ਨਾਮ ਜਹਾਜ ਹੈ।
ਚੜੇ ਸਭ
ਜੋ ਸਰਦਾ ਕਰ ਸੇਵਦੇ, ਜੋ ਸਰਦਾ ਕਰ ਸੇਵਦੇ, ਗੁਰ ਪਾਰ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਮੱਘਰ ਮਹੀਨੇ ਦੀ ਸੰਗਰਾਂਦ ਦਾ Gurdwara TAHLA SAHIB ਪਿੰਡ ਹੇੜੀਕੇ ਭੋਗ ਪੈ ਚੁੱਕਿਆ ਤੇ ਬਹੁਤ ਸੰਗਤ ਪਹੁੰਚੀ ਸੀ ਤੇ ਹੁਣ ਸਾਰੀ ਸੰਗਤ ਪ੍ਰਸਾਦਾ ਪਾਣੀ ਛਕ ਰਹੀ ਆ। ਲਓ ਜੀ, ਸੇਵਾਦਾਰ ਸੇਵਾ ਕਰੀ ਜਾ ਰਹੇ ਨੇ।
ਲਓ ਜੀ, ਸੰਗਤ ਬਹੁਤ ਜ਼ਿਆਦਾ ਪਹੁੰਚੀ ਸੀ ਮੱਘਰ ਮਹੀਨੇ ਦੀ ਸੰਗਰਾਂਦ ਦੇ ਦਿਹਾੜੇ ਤੇ।